ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਕੋਲ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ, ਤਾਂ ਕਿਰਪਾ ਕਰਕੇ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ 40 ਦਿਨ ਦੇ ਨੇਮ ਬਾਰੇ ਗੱਲ ਕਰਨ ਜਾ ਰਹੇ ਹਾਂ। ਇਹ 40 ਦਿਨ ਦੇ ਨੇਮ ਨੇ ਕਈਆਂ ਦੀ ਜ਼ਿੰਦਗੀ ਬਦਲੀ ਆ ਅਤੇ ਕਈਆਂ ਦੀ ਇਸ ਨੇਮ ਦੇ ਨਾਲ ਬਦਲ ਸਕਦੀ ਹੈ, ਜੇਕਰ ਆਪਾਂ ਲਗਾਤਾਰ 40 ਦਿਨ ਤੱਕ ਇਹ ਦੋ ਕੰਮ ਕਰਨੇ ਸ਼ੁਰੂ ਕਰ ਦਈਏ ਤਾਂ ਤੁਸੀਂ ਇਹ 40 ਦਿਨਾਂ ਦੇ ਵਿੱਚ ਆਪਣੇ ਜੀਵਨ ਦੇ ਵਿੱਚ ਜੋ ਬਦਲਾਵ ਦੇਖੋਗੇ, ਉਹ ਦੇਖ ਕੇ ਖੁਦ ਵੀ ਹੈਰਾਨ ਹੋਵੋਗੇ ਅਤੇ ਤੁਹਾਡੇ ਆਸ-ਪਾਸ ਦੇ ਲੋਕ ਵੀ। ਇਹ 40 ਦਿਨ ਦਾ ਨੇਮ ਕੀ ਆ, ਕਿਉਂ ਕਰਨਾ ਹੈ ਅਤੇ ਇਹਦੇ ਕੀ ਫਾਇਦੇ ਨੇ, ਕਿੰਜ ਬਦਲਾਵ ਹੋਣਗੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਨੀ ਆ। ਇਸ ਕਰਕੇ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ ਤਾਂ ਪੂਰੀ ਜ਼ਰੂਰ ਸੁਣਿਓ ਜੇ, ਖਾਸ ਕਰਕੇ ਭੈਣਾਂ ਬੀਬੀਆਂ, ਕਿਉਂਕਿ ਜਿਸ ਨੇਮ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ ਨਾ, ਭੈਣਾਂ ਬੀਬੀਆਂ ਇਸ ਨੇਮ ਨੂੰ ਪੂਰੀ ਤਰ੍ਹਾਂ ਨਿਭਾ ਸਕਦੀਆਂ ਨੇ। ਜੋ ਭੈਣਾਂ ਬੀਬੀਆਂ ਆਪਣੇ ਘਰ ਦੇ ਵਿੱਚ ਰਹਿੰਦੀਆਂ ਨੇ, ਆਪਣੇ ਘਰ ਨੂੰ ਸੰਭਾਲਦੀਆਂ ਨੇ, ਉਹ ਨਾਲ ਨਾਲ ਇਹ ਦੋ ਕੰਮ 40 ਦਿਨਾਂ ਤੱਕ ਲਗਾਤਾਰ ਕਰ ਸਕਦੀਆਂ ਨੇ ਤੇ ਜੇ ਕਰ ਲਏ ਤਾਂ ਫਾਇਦੇ ਤੁਸੀਂ ਖੁਦ ਦੇਖੋਗੇ। ਸੰਗਤ ਜੀ, ਆਪਣੇ ਜੀਵਨ ਦੇ ਵਿੱਚ ਸਭ ਤੋਂ ਵੱਧ ਦੁੱਖਾਂ ਦਾ ਕਾਰਨ ਆ ਸਾਡੇ ਮਨ ਦੀ ਨੈਗੇਟਿਵਿਟੀ, ਜੋ ਸਾਡੇ ਮਨ ਦੇ ਵਿੱਚ ਨੈਗੇਟਿਵ ਵਿਚਾਰ ਚੱਲਦੇ ਆ। ਅਸੀਂ ਹਰ ਵੇਲੇ ਕੁਝ ਨਾ ਕੁਝ ਮਾੜਾ ਸੋਚਦੇ ਰਹਿੰਦੇ ਆ, ਨੈਗੇਟਿਵ ਸੋਚਦੇ ਆ। ਤੇ ਇਹ ਨੈਗੇਟਿਵ ਖਿਆਲ ਕਿੱਥੋਂ ਆਉਂਦੇ ਆ? ਕੁਝ ਆਉਂਦੇ ਆ ਸਾਡੇ ਆਸ-ਪਾਸ ਦੀਆਂ ਘਟਨਾਵਾਂ ਤੋਂ, ਕੁਝ ਸੋਸ਼ਲ ਮੀਡੀਆ ਤੋਂ ਤੇ ਕੁਝ ਸਾਡੇ ਮਨ ਅੰਦਰੋਂ ਉਹਨਾਂ ਚੀਜ਼ਾਂ ਨੂੰ ਲੈ ਕੇ ਜਦੋਂ ਅਸੀਂ ਦੁਖੀ ਪਰੇਸ਼ਾਨ ਹੁੰਦੇ ਆ, ਜੋ ਚੀਜ਼ਾਂ ਅਜੇ ਤੱਕ ਸਾਡੇ ਕੋਲ ਨਹੀਂ ਆ, ਤਾਂ ਜਦੋਂ ਅਸੀਂ ਉਹਨਾਂ ਚੀਜ਼ਾਂ ਨੂੰ ਯਾਦ ਕਰਦੇ ਆ ਤਾਂ ਅਸੀਂ ਇੱਕਦਮ ਨਿਰਾਸ਼ਾ ਦੇ ਨਾਲ ਭਰ ਜਾਂਦੇ ਹਾਂ, ਦੁਖੀ ਹੋ ਜਾਂਦੇ ਹਾਂ। ਫਿਰ ਦੁਖੀ ਹੋ ਕੇ ਕਦੇ ਆਪਣੇ ਆਪ ਨੂੰ ਕੋਸਦੇ ਹਾਂ, ਕਦੇ ਵਾਹਿਗੁਰੂ ਜੀ ਨੂੰ, ਕਦੇ ਆਪਣੇ ਕੁਝ ਰਿਸ਼ਤਿਆਂ ਨੂੰ, ਭਾਵ ਕਿ ਅਸੀਂ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ। ਤਾਂ ਇਹ ਗਿਲੇ ਸ਼ਿਕਵੇ ਸ਼ਿਕਾਇਤਾਂ, ਇਹ ਨਿਰਾਸ਼ਾ ਸਾਡੇ ਮਨ ਨੂੰ ਦਿਨੋਂ ਦਿਨ ਕਮਜ਼ੋਰ ਕਰਦੀ ਆ। ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਗੜਬੜ ਇਹਨਾਂ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਕੇ ਹੁੰਦੀ ਆ। ਪਰ ਜਦੋਂ ਹੀ ਆਪਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਦੇ ਆ ਤਾਂ ਸ਼ੁਕਰਾਨਾ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਹੋ ਜਾਂਦੇ ਆ। ਤਾਂ ਇਸ ਕਰਕੇ ਪਹਿਲਾ ਕੰਮ ਤਾਂ ਹੈ ਸ਼ੁਕਰਾਨਾ, ਲਗਾਤਾਰ 40 ਦਿਨ ਤੱਕ ਕਰਨਾ ਹੈ। ਸਵੇਰੇ ਸ਼ਾਮ ਤਾਂ ਕਰਨਾ ਹੀ ਆ, ਬਾਕੀ ਵੀ ਦਿਨ ਦੇ ਵਿੱਚ ਜਦੋਂ ਵੀ ਮਨ ਉਦਾਸ ਹੋਵੇ, ਮਨ ਤੁਹਾਨੂੰ ਉਹਨਾਂ ਚੀਜ਼ਾਂ ਦੀ ਯਾਦ ਦਿਵਾਵੇ ਜੋ ਚੀਜ਼ਾਂ ਅਜੇ ਤੱਕ ਤੁਹਾਡੇ ਕੋਲ ਨਹੀਂ ਆ ਜਾਂ ਘੱਟ ਆ, ਤਾਂ ਉਸੇ ਵੇਲੇ ਬੈਠ ਕੇ ਆਪਣੇ ਮਨ ਨੂੰ ਉਹ ਸਾਰੀਆਂ ਚੀਜ਼ਾਂ ਬਾਰੇ ਦੱਸਣਾ ਸ਼ੁਰੂ ਕਰੋ ਜੋ ਚੀਜ਼ਾਂ ਤੁਹਾਡੇ ਕੋਲ ਇਸ ਵੇਲੇ ਹੈ। ਇਕੱਲੀ ਇਕੱਲੀ ਚੀਜ਼ ਨੂੰ ਯਾਦ ਕਰੋ ਤੇ ਨਾਲ ਨਾਲ ਉਸ ਚੀਜ਼ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ।
ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਤੁਸੀਂ ਮੈਨੂੰ ਆਹ ਵੀ ਚੀਜ਼ ਦਿੱਤੀ ਆ। ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਤੁਸੀਂ ਉਹ ਵੀ ਚੀਜ਼ ਮੈਨੂੰ ਦਿੱਤੀ ਆ। ਆਪਣੇ ਸਰੀਰ ਤੋਂ ਸ਼ੁਰੂਆਤ ਕਰ ਲਓ ਵੀ ਸਾਨੂੰ ਮਨੁੱਖੀ ਜਾਮਾ ਦੇ ਕੇ ਇਸ ਧਰਤੀ ਤੇ ਭੇਜਿਆ, ਮੇਰੇ ਸਾਰੇ ਅੰਗ ਪੈਰ ਸਹੀ ਸਲਾਮਤ ਆ, ਮੈਨੂੰ ਘਰ ਦਿੱਤਾ ਹੈ, ਮੈਨੂੰ ਪਰਿਵਾਰ ਦਿੱਤਾ, ਮੈਨੂੰ ਕਾਰੋਬਾਰ ਦਿੱਤਾ। ਫਿਰ ਤੁਸੀਂ ਜਿੱਥੇ ਵੀ ਬੈਠੇ ਹੋ, ਜੇ ਆਪਣੇ ਬੈੱਡਰੂਮ ਵਿੱਚ ਬੈਠੇ ਹੋ, ਆਪਣੇ ਘਰ ਵਿੱਚ ਹੋ, ਉਸ ਕਮਰੇ ਦੀਆਂ ਚੀਜ਼ਾਂ ਨੂੰ ਦੇਖੋ, ਇੱਕ ਇੱਕ ਚੀਜ਼ ਦੇ ਲਈ ਸ਼ੁਕਰਾਨਾ ਕਰੋ। ਬਾਕੀ ਇੱਕ ਸੂਈ ਦਾ ਵੀ ਵਾਹਿਗੁਰੂ ਜੀ ਨੂੰ ਸ਼ੁਕਰਾਨਾ ਕਰੋ। ਤਾਂ ਤੁਸੀਂ ਯਕੀਨ ਕਰਕੇ ਜਾਣਿਓ ਵੀ ਇੰਜ ਸ਼ੁਕਰਾਨਾ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ, ਦਲਿੱਦਰ, ਨੈਗੇਟਿਵਿਟੀ ਦੂਰ ਹੋ ਜਾਣੀ ਆ। ਸਾਡਾ ਮਨ ਚੜ੍ਹਦੀ ਕਲਾ ਦੇ ਨਾਲ ਭਰ ਜਾਣਾ ਹੈ, ਸਾਡਾ ਮਨ ਸਬਰ ਸੰਤੋਖ ਦੇ ਵਿੱਚ ਆ ਜਾਵੇਗਾ। ਤੇ ਫਿਰ ਜੋ ਵੀ ਸਾਡੇ ਅੰਦਰ ਹਲਚਲ ਹੋਈ ਆ, ਜੋ ਵੀ ਸਾਡੇ ਜੀਵਨ ਦੇ ਵਿੱਚ ਕੰਮਾਂ ਕਾਰਾਂ ਦੇ ਵਿੱਚ ਵਿਗਾੜ ਪਏ ਨੇ, ਉਹ ਸਭ ਕੁਝ ਆਪਣੇ ਆਪ ਠੀਕ ਹੋਣੇ ਸ਼ੁਰੂ ਹੋ ਜਾਣਗੇ। ਕਿਉਂਕਿ ਗਿਲੇ ਸ਼ਿਕਵੇ ਸ਼ਿਕਾਇਤਾਂ ਨੇ ਸਾਡਾ ਮਨ ਕਮਜ਼ੋਰ ਕੀਤਾ ਹੈ, ਸਾਡੇ ਮਨ ਦੇ ਵਿੱਚ ਕਾਲਾਪਨ ਵਧਾਇਆ ਹੈ। ਤੇ ਜਦੋਂ ਅਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਾਂਗੇ, ਇਹਦੇ ਨਾਲ ਸਾਡਾ ਮਨ ਸ਼ਾਂਤ ਹੋਵੇਗਾ, guru ਚਰਨਾਂ ਦੇ ਨੇੜੇ ਹੋਵੇਗਾ। ਤੇ ਫਿਰ ਜਦੋਂ ਸਾਡਾ ਮਨ ਸ਼ਾਂਤ ਹੋ ਗਿਆ, guru ਸਾਹਿਬ ਜੀ ਦੇ ਚਰਨਾਂ ਦੇ ਨੇੜੇ ਹੋ ਗਿਆ, ਤਾਂ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਆਪਣੇ ਆਪ ਹੋਣੇ ਸ਼ੁਰੂ ਹੋ ਜਾਣਗੇ। ਬਹੁਤ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦਾ ਹੱਲ ਹੈ ਵਾਹਿਗੁਰੂ ਜੀ ਦਾ ਸ਼ੁਕਰਾਨਾ, ਅਤੇ ਜੋ ਬਾਕੀ ਬਚੀਆਂ ਉਹਨਾਂ ਦਾ ਹੱਲ ਹੈ ਮੂਲ ਮੰਤਰ ਜਾਪ। ਕਿ ਜੋ ਚੀਜ਼ਾਂ ਸਾਡੇ ਵੱਸੋਂ ਬਾਹਰ ਹੁੰਦੀਆਂ ਨੇ, ਜੋ ਸਾਨੂੰ ਲੱਗਦਾ ਵੀ ਇਹ ਕੰਮ ਨਹੀਂ ਹੋ ਸਕਦਾ, ਉਹ ਕਰੇਗਾ ਮੂਲ ਮੰਤਰ ਜੀ ਦਾ ਜਾਪ। ਇੱਕ ਸ਼ੁਕਰਾਨਾ ਸ਼ੁਰੂ ਕਰ ਦਿਓ, ਨਾਲ ਨਾਲ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਅਤੇ ਜੇਕਰ ਇਹਨਾਂ 40 ਦਿਨਾਂ ਦੇ ਵਿੱਚ ਮੂਲ ਮੰਤਰ ਜੀ ਦਾ ਜਾਪ ਕਰ ਲਈਏ ਤਾਂ ਸੋਨੇ ਉੱਤੇ ਸੁਹਾਗੇ ਵਾਲੀ ਗੱਲ ਹੋ ਜਾਣੀ ਆ। ਅੱਜ 3 ਤਰੀਕ ਹੋ ਗਈ ਆ ਤੇ ਅਗਲੇ ਮਹੀਨੇ ਦੀ 13 ਤਰੀਕ ਤੱਕ 40 ਦਿਨ ਬਣਦੇ ਆ, ਭਾਵ ਕਿ ਵਿਸਾਖੀ ਵਾਲੇ ਦਿਨ ਤੱਕ। ਤੇ ਜੇ ਆਪਾਂ ਵਿਸਾਖੀ ਤੱਕ 1.25 ਲੱਖ ਮੂਲ ਮੰਤਰ ਜੀ ਦਾ ਜਾਪ ਕਰ ਲਈਏ, ਜਾਂ ਫਿਰ ਜਿਸ ਵੀ ਸ਼ਬਦ ਦਾ ਜਾਪ ਤੁਸੀਂ ਕਰਨਾ ਚਾਹੁੰਦੇ ਹੋ, ਜਿਸ ਵੀ ਗੁਰਬਾਣੀ ਦਾ ਪਾਠ ਤੁਸੀਂ ਕਰਨਾ ਚਾਹੁੰਦੇ ਹੋ, ਉਹ ਕਰ ਲਓ। ਪਰ ਆਪਣੇ ਆਪ ਨੂੰ ਇੱਕ ਨੇਮ ਦੇ ਦਿਓ ਕਿ ਮੈਂ ਇਹਨਾਂ 40 ਦਿਨਾਂ ਦੇ ਵਿੱਚ ਇੰਨੇ ਪਾਠ ਕਰਨੇ ਆ ਜਾਂ ਇੰਨਾ ਸ਼ਬਦ ਜਾਪ ਕਰਨਾ ਹੈ। ਥੋੜ੍ਹਾ ਜਿਹਾ ਸਖਤ ਨੇਮ ਦਿਓ ਜੇ, ਭਾਵ ਕਿ ਜ਼ਿਆਦਾ ਨੇਮ ਦਿਓ ਜੇ, ਤਾਂ ਜੋ ਸਾਡਾ ਮਨ ਨੈਗੇਟਿਵ ਵਿਚਾਰਾਂ ਵਾਲੇ ਪਾਸੇ ਹੋ ਹੀ ਨਾ ਸਕੇ। ਅਸੀਂ ਪੂਰਾ ਦਿਨ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਰਹੀਏ ਜਾਂ ਫਿਰ ਆਪਣੇ ਉਸ ਨੇਮ ਨੂੰ ਪੂਰਾ ਕਰਨ ਦੇ ਵਿੱਚ ਲੱਗੇ ਰਹੀਏ। ਇੱਕ ਤਾਂ 40 ਦਿਨ ਲਗਾਤਾਰ ਇਹ ਪਾਠ ਕਰਕੇ ਜਾਂ ਸ਼ਬਦ ਜਾਪ ਕਰਕੇ ਜੋ ਵੀ ਤੁਸੀਂ ਸ਼ੁਰੂ ਕਰੋਗੇ, ਜੇ ਮੂਲ ਮੰਤਰ ਜੀ ਦਾ ਜਾਪ ਕਰ ਲਓ ਤਾਂ ਸਭ ਤੋਂ ਵਧੀਆ ਗੱਲ। ਅਤੇ ਆਪਣੇ ਮਨ ਨੂੰ 1.25 ਲੱਖ ਦਾ ਬੈਣ ਦੇ ਦਿਓ ਕਿ 1.25 ਲੱਖ ਮੂਲ ਮੰਤਰ ਜੀ ਦਾ ਜਾਪ ਮੈਂ ਇਹ 40 ਦਿਨਾਂ ਦੇ ਵਿੱਚ ਕਰਨਾ ਹੈ। ਵਿਸਾਖੀ ਵਾਲੇ ਦਿਨ 1.25 ਲੱਖ ਮੂਲ ਮੰਤਰ ਜੀ ਦੇ ਜਾਪ ਦੀ ਭੇਟਾ ਮੈਂ ਦਸਵੇਂ ਪਾਤਸ਼ਾਹ ਜੀ ਨੂੰ ਦੇ ਕੇ ਆਉਣੀ ਆ, ਕਿਉਂਕਿ ਸੰਗਤ ਜੀ ਵਿਸਾਖੀ ਵਾਲਾ ਦਿਨ ਇਹ ਖਾਲਸਾ ਪੰਥ ਦੀ ਸਿਰਜਣਾ ਦਿਵਸ ਵਜੋਂ ਮਨਾਇਆ ਜਾਂਦਾ ਹੈ। ਖਾਲਸੇ ਦਾ ਜਨਮ ਹੋਇਆ ਸੀ ਇਸ ਦਿਨ 13 ਅਪ੍ਰੈਲ 1699 ਈਸਵੀ ਦੇ ਵਿੱਚ। ਮੇਰੇ ਕਲਗੀਧਰ ਪਾਤਸ਼ਾਹ ਜੀ ਨੇ ਪੰਜ ਪਿਆਰਿਆਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਉਹਨਾਂ ਨੂੰ ਸਿੰਘ ਸਾਜਿਆ। ਮਰਦ ਦੇ ਨਾਮ ਦੇ ਪਿੱਛੇ ਸਿੰਘ ਤੇ ਔਰਤ ਦੇ ਨਾਮ ਦੇ ਪਿੱਛੇ ਕੌਰ ਲਗਾਇਆ। ਫਿਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਪੰਜਾਂ ਪਿਆਰਿਆਂ ਤੋਂ ਖੁਦ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਸੋ ਇਸ ਦਿਨ ਨੂੰ ਆਪਾਂ ਹਰ ਸਾਲ ਵਿਸਾਖੀ ਵਾਲੇ ਦਿਨ, ਵਿਸਾਖ ਦੀ ਸੰਗਰਾਂਦ ਵਾਲੇ ਦਿਨ ਮਨਾਉਂਦੇ ਹਾਂ ਤੇ ਇਹ ਦਿਨ ਸਾਡੇ ਲਈ ਬਹੁਤ ਵੱਡਾ ਦਿਨ ਆ। ਇਹਦੇ ਤੋਂ ਉੱਤੇ ਹੋਰ ਦਿਨ ਸਾਡੇ ਲਈ ਕੋਈ ਹੋ ਨਹੀਂ ਸਕਦਾ, ਕਿਉਂਕਿ ਇਸ ਦਿਨ ਖਾਲਸੇ ਨੂੰ ਆਪਣੀ ਪਹਿਚਾਣ ਮਿਲੀ, ਆਪਣਾ ਨਾਮ ਮਿਲਿਆ। ਤਾਂ ਇਸ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਜੇਕਰ ਆਪਾਂ ਆਪਣੇ ਆਪ ਦੇ ਉੱਤੇ ਕੋਈ ਬੈਣ ਲਾ ਲਈਏ, ਲਗਾਤਾਰ 40 ਦਿਨ ਤੱਕ ਹਰ ਰੋਜ਼ ਉਹ ਸ਼ਬਦ ਜਾਪ ਕਰੀਏ ਜੋ ਸ਼ੁਰੂ ਕੀਤਾ ਇਸ ਦਿਨ ਨੂੰ ਮੁੱਖ ਰੱਖ ਕੇ, ਜਾਂ ਪਾਠ ਸ਼ੁਰੂ ਕਰਨਾ ਤੁਸੀਂ ਪਾਠ ਸ਼ੁਰੂ ਕਰ ਲਓ, ਚੌਪਈ ਸਾਹਿਬ, japji sahib ji ਦੀ ਬਾਣੀ, ਮਤਲਬ ਜੋ ਬਾਣੀ ਤੁਹਾਨੂੰ ਸਰਲ ਲੱਗਦੀ ਆ, ਸੌਖੀ ਲੱਗਦੀ ਆ, ਕਰ ਸਕਦੇ ਹੋ, ਉਹ ਕਰਨੀ ਸ਼ੁਰੂ ਕਰੋ। ਤੇ ਜਦੋਂ 40 ਦਿਨਾਂ ਬਾਅਦ ਆਪਾਂ ਆਪਣੇ guru ਸਾਹਿਬ ਜੀ ਦੇ ਲਈ ਇਹ ਸ਼ੁਕਰਾਨੇ ਦੀ ਅਤੇ ਜੋ ਵੀ ਸ਼ਬਦ ਜਾਪ ਤੁਸੀਂ ਕੀਤਾ ਹੋਵੇਗਾ ਜਾਂ ਪਾਠ ਕੀਤਾ ਹੋਵੇਗਾ ਉਹ ਭੇਟਾ ਲੈ ਕੇ ਜਾਓਗੇ ਤਾਂ ਕਲਗੀਧਰ ਪਾਤਸ਼ਾਹ ਜੀ ਗਲ ਨਾਲ ਲਾ ਕੇ ਪਿਆਰ ਕਰਨਗੇ। ਕਿਉਂਕਿ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਲਈ ਬਾਣੀ ਦੀ ਭੇਟਾ ਸਭ ਤੋਂ ਕੀਮਤੀ ਭੇਟਾ ਹੈ, ਅੰਮ੍ਰਿਤ ਵੇਲੇ ਦੀ ਭੇਟਾ ਸਭ ਤੋਂ ਕੀਮਤੀ ਭੇਟਾ ਹੈ। ਤਾਂ ਫਿਰ ਲਗਾਤਾਰ 40 ਦਿਨ ਤੱਕ ਅੰਮ੍ਰਿਤ ਵੇਲੇ ਉੱਠ ਕੇ ਜਿੰਨਾ ਹੋ ਸਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ ਦਿੱਤੀਆਂ ਹੋਈਆਂ ਦਾਤਾਂ ਦੇ ਲਈ, ਅਤੇ ਜੋ ਤੁਹਾਡਾ ਨਿੱਤ ਦਾ ਨੇਮ ਆ ਉਹ ਤਾਂ ਉਸੇ ਤਰ੍ਹਾਂ ਕਰਨਾ ਹੈ। ਉਸ ਤੋਂ ਇਲਾਵਾ ਆਪਾਂ ਵਿਸਾਖੀ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਨੇਮ ਸ਼ੁਰੂ ਕਰਨਾ ਹੈ, ਭਾਵੇਂ 1.25 ਲੱਖ ਮੂਲ ਮੰਤਰ ਜਾਪ ਸ਼ੁਰੂ ਕਰ ਲਓ, ਚੌਪਈ ਸਾਹਿਬ ਦੇ ਪਾਠ ਸ਼ੁਰੂ ਕਰ ਲਓ, ਉਹ ਕਰੋ। ਤੇ ਨਿੱਤ ਦੇ ਨੇਮ ਤੋਂ ਇਲਾਵਾ ਜਿਹੜਾ ਨੇਮ ਕਰਕੇ guru ਸਾਹਿਬ ਜੀ ਦੇ ਲਈ ਲੈ ਕੇ ਜਾਵਾਂਗੇ, ਉਹਦੇ ਬਦਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬੜੀ ਕਿਰਪਾ ਕਰਨੀ ਆ। ਅਤੇ ਜਦੋਂ ਲਗਾਤਾਰ ਆਪਾਂ 40 ਦਿਨ ਤੱਕ ਮਾਲਕ ਦਾ ਸ਼ੁਕਰਾਨਾ ਕਰਾਂਗੇ, ਮਾਲਕ ਦਾ ਨਾਮ ਜਪਾਂਗੇ, ਤਾਂ ਸਾਡੇ ਮਨ ਦੀ ਸਾਰੀ ਮੈਲ ਦੂਰ ਹੋਵੇਗੀ। ਯਕੀਨ ਕਰਕੇ ਜਾਣਿਓ ਜੇ 40 ਦਿਨਾਂ ਦੇ ਵਿੱਚ ਸਾਡਾ ਮਨ ਨਿਰਮਲ ਹੋਵੇਗਾ, ਮਨ ਦੀ ਨੈਗੇਟਿਵਿਟੀ, ਨਿਰਾਸ਼ਾ ਦੂਰ ਹੋਵੇਗੀ। ਇਹ ਜਿਹੜੇ ਅੰਦਰ ਪੰਜ ਚੋਰ ਬੈਠੇ ਨੇ, 40 ਦਿਨਾਂ ਦੇ ਵਿੱਚ ਇਹਨਾਂ ਦੀ ਤਾਕਤ ਬਿਲਕੁਲ ਘਟ ਜਾਣੀ ਆ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਕਿਉਂਕਿ ਹਰ ਵੇਲੇ ਜਦੋਂ ਸ਼ੁਕਰਾਨਾ ਚੱਲੇਗਾ, ਹਰ ਵੇਲੇ ਮੂਲ ਮੰਤਰ ਜੀ ਦਾ ਜਾਪ ਚੱਲੇਗਾ ਜਾਂ ਜੋ ਵੀ ਸ਼ਬਦ ਜਾਪ ਤੁਸੀਂ ਕਰਦੇ ਹੋਵੋਗੇ ਉਹ ਚੱਲੇਗਾ, ਤਾਂ ਫਿਰ ਇਹ ਪੰਜ ਚੋਰਾਂ ਨੇ ਆਪਣੇ ਆਪ ਹੀ ਸ਼ਾਂਤ ਹੋਣਾ ਹੈ। ਜਦੋਂ ਅਸੀਂ ਆਪਣੇ guru ਚਰਨਾਂ ਤੋਂ ਦੂਰ ਹੁੰਦੇ ਹਾਂ ਤਾਂ ਇਹ ਪੰਜਾਂ ਚੋਰਾਂ ਦੀ ਤਾਕਤ ਬੜੀ ਵੱਧ ਜਾਂਦੀ ਆ, ਇਹ ਬੜਾ ਹਾਵੀ ਹੁੰਦੇ ਆਪਣੇ ਤੇ, ਤੇ ਆਪਣੇ ਤੋਂ ਮਾੜੇ ਕੰਮ ਕਰਾਉਂਦੇ ਆ। ਪਰ ਜਦੋਂ ਆਪਾਂ guru ਸਾਹਿਬ ਜੀ ਦੇ ਨਾਮ ਦੇ ਨੇੜੇ ਹੁੰਦੇ ਹਾਂ, ਨਾਮ ਜਪਦੇ ਹਾਂ, ਤਾਂ ਇਹ ਪੰਜ ਚੋਰ ਆਪਣੇ ਆਪ ਹੀ ਪਿੱਛੇ ਹੋ ਕੇ ਬੈਠ ਜਾਂਦੇ ਆ, ਇਹਨਾਂ ਦੀ ਤਾਕਤ ਘਟ ਜਾਂਦੀ ਹੈ, ਕਮਜ਼ੋਰ ਹੋ ਜਾਂਦੇ ਆ, ਇਹ ਫਿਰ ਸਾਡੇ ਅਧੀਨ ਹੋ ਜਾਂਦੇ ਆ। ਸੋ ਹਰ ਵੇਲੇ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ। ਤੇ ਜੇਕਰ ਆਪਾਂ ਇਹ ਲਗਾਤਾਰ 40 ਦਿਨ ਜਪ ਲਿਆ ਤਾਂ ਮਹਾਂਪੁਰਖ ਜੀ ਕਹਿੰਦੇ ਹੁੰਦੇ ਵੀ ਜੋ ਕੰਮ ਆਪਾਂ ਲਗਾਤਾਰ 40 ਦਿਨ ਕਰ ਲੈਂਦੇ ਆ ਨਾ, ਉਹ ਕੰਮ ਕਰਨਾ ਸਾਡੀ ਆਦਤ, ਸਾਡਾ ਸੁਭਾਅ ਬਣ ਜਾਂਦਾ ਹੈ। ਸੋ ਜੇਕਰ ਆਪਾਂ ਕੱਲ੍ਹ ਤੋਂ ਹੀ ਸ਼ੁਰੂਆਤ ਕਰ ਲਈਏ ਜਾਂ ਹੁਣੇ ਜਦੋਂ ਤੁਹਾਨੂੰ ਇਹ ਵੀਡੀਓ ਮਿਲਣੀ ਆ ਉਦੋਂ ਹੀ ਸ਼ੁਰੂਆਤ ਕਰਕੇ ਲਗਾਤਾਰ 40 ਦਿਨ ਸ਼ੁਕਰਾਨਾ ਅਤੇ ਮੂਲ ਮੰਤਰ ਜੀ ਦਾ ਜਾਪ ਕਰੀਏ ਤਾਂ ਇਹ 40 ਦਿਨਾਂ ਦੇ ਵਿੱਚ ਬਹੁਤ ਕੁਝ ਬਦਲੇਗਾ ਅਤੇ 40 ਦਿਨਾਂ ਤੋਂ ਬਾਅਦ ਬਹੁਤ ਕੁਝ ਮਿਲੇਗਾ। ਬਲਕਿ ਜਿਸ ਦਿਨ ਤੋਂ ਆਪਾਂ ਇਹ ਨੇਮ ਕਰਨਾ ਸ਼ੁਰੂ ਕਰ ਦਿੱਤਾ ਉਸੇ ਵੇਲੇ ਤੋਂ ਹੀ ਮਿਲਣਾ ਸ਼ੁਰੂ ਹੋ ਜਾਣਾ ਹੈ। ਇਹ ਅੰਦਰ ਦੀਆਂ ਗੱਲਾਂ ਹੁੰਦੀਆਂ ਨੇ ਜੋ ਸਾਨੂੰ ਨਹੀਂ ਪਤਾ ਲੱਗਦੀਆਂ, ਪਰ ਜਦੋਂ ਹੀ ਅਸੀਂ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਜੁੜਦੇ ਹਾਂ ਨਾ, ਵਾਹਿਗੁਰੂ ਜੀ ਦਾ ਨਾਮ ਜਪਣਾ ਸ਼ੁਰੂ ਕਰਦੇ ਹਾਂ, ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰਦੇ ਹਾਂ, ਤਾਂ ਨਾਮ ਆਪਣਾ ਕੰਮ ਉਸੇ ਵੇਲੇ ਤੋਂ ਹੀ ਕਰਨਾ ਸ਼ੁਰੂ ਕਰ ਦਿੰਦਾ ਹੈ। ਸਾਨੂੰ ਕੁਝ ਸਮੇਂ ਬਾਅਦ ਚ ਪਤਾ ਲੱਗਦਾ ਹੈ। ਸੋ ਅੱਜ ਤੋਂ ਸ਼ੁਰੂਆਤ ਕਰ ਲਓ, ਭਾਵੇਂ ਕੱਲ੍ਹ ਤੋਂ ਸ਼ੁਰੂਆਤ ਕਰ ਲਓ, ਲਗਾਤਾਰ 40 ਦਿਨ ਅੰਮ੍ਰਿਤ ਵੇਲੇ ਉੱਠਣਾ ਹੈ। ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ ਹਰ ਇੱਕ ਚੀਜ਼ ਦੇ ਲਈ। ਅਤੇ ਫਿਰ ਅੰਮ੍ਰਿਤ ਵੇਲੇ ਦੇ ਨਿਤਨੇਮ ਤੋਂ ਇਲਾਵਾ ਵਿਸਾਖੀ ਵਾਲੇ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ, ਖਾਲਸਾ ਪੰਥ ਦੀ ਸਿਰਜਣਾ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੇ ਆਪ ਨੂੰ ਇੱਕ ਨੇਮ ਦੇਣਾ ਹੈ। ਭਾਵੇਂ ਮੂਲ ਮੰਤਰ ਜੀ ਦੇ ਜਾਪ ਦਾ ਨੇਮ ਦੇ ਲਓ, ਭਾਵੇਂ ਤੁਸੀਂ ਚੌਪਈ ਸਾਹਿਬ ਜੀ ਦੇ ਪਾਠ ਦਾ ਨੇਮ ਦੇ ਲਓ, ਜੋ ਪਾਠ ਤੁਹਾਨੂੰ ਸਰਲ ਲੱਗਦਾ ਹੋਵੇ ਉਹ ਨੇਮ ਦੇ ਕੇ ਬਸ ਉਹ ਨੇਮ ਪੂਰਾ ਕਰਨ ਤੇ ਲੱਗ ਜਾਣਾ ਹੈ। ਤੇ ਭੈਣਾਂ ਬੀਬੀਆਂ ਇਹ ਕੰਮ ਆਸਾਨੀ ਦੇ ਨਾਲ ਕਰ ਸਕਦੀਆਂ ਨੇ, ਕਿਉਂਕਿ ਜੋ ਭੈਣਾਂ ਬੀਬੀਆਂ ਘਰ ਦੇ ਵਿੱਚ ਰਹਿ ਕੇ ਕੰਮ ਕਰਦੀਆਂ ਨੇ ਉਹ ਆਪਣਾ ਅੰਮ੍ਰਿਤ ਵੇਲੇ ਅਤੇ ਰਾਤ ਦੇ ਨੇਮ ਤੋਂ ਇਲਾਵਾ ਆਪਣੇ ਘਰ ਦੇ ਕੰਮਕਾਰ ਕਰਦਿਆਂ ਹੋਇਆਂ ਵੀ ਨਾਲ ਨਾਲ ਸ਼ਬਦ ਜਾਪ ਜਾਂ ਗੁਰਬਾਣੀ ਦਾ ਪਾਠ ਕਰਕੇ ਆਪਣੇ ਉਹ ਨੇਮ ਨੂੰ ਪੂਰਾ ਕਰ ਸਕਦੀਆਂ ਨੇ। ਜੇ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਲਓ ਤਾਂ ਸਭ ਤੋਂ ਵਧੀਆ ਗੱਲ ਆ, ਕਿਉਂਕਿ ਮੂਲ ਮੰਤਰ ਜੀ ਦਾ ਜਾਪ ਇੱਕ ਤਾਂ ਸਰਲ ਹੈ, ਸਾਨੂੰ ਜਲਦੀ ਕੰਠ ਹੋ ਜਾਵੇਗਾ, ਤੇ ਬਾਕੀ ਮੂਲ ਮੰਤਰ ਜੀ ਦਾ ਜਾਪ ਮੁੱਢ ਆ। ਮਹਾਂਪੁਰਖ ਜੀ ਕਹਿੰਦੇ ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ। ਜਿਸ ਘਰ ਦੇ ਵਿੱਚ ਮੂਲ ਮੰਤਰ ਜੀ ਦਾ ਜਾਪ ਹੁੰਦਾ ਹੋਵੇ ਉਸ ਘਰ ਦੇ ਵਿੱਚੋਂ ਸਾਰੀ ਨੈਗੇਟਿਵਿਟੀ, ਸਾਰੀ ਨਿਰਾਸ਼ਾ ਖਤਮ ਹੋ ਜਾਂਦੀ ਆ। ਜਿਨ੍ਹਾਂ ਦੇ ਮਨ ਦੇ ਵਿੱਚ ਮਾੜੀਆਂ ਸ਼ਕਤੀਆਂ ਨੂੰ ਲੈ ਕੇ ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਡਰ ਭੈ ਹੋਵੇ ਉਹ ਸਭ ਖਤਮ ਹੋ ਜਾਂਦਾ ਹੈ, ਕਿਉਂਕਿ ਮਹਾਂਪੁਰਖ ਜੀ ਕਹਿੰਦੇ ਸਨ ਜਿੱਥੇ ਮੂਲ ਮੰਤਰ ਜੀ ਦਾ ਜਾਪ ਹੁੰਦਾ ਹੋਵੇ ਉੱਥੇ ਮਾੜੀਆਂ ਸ਼ਕਤੀਆਂ ਨੂੰ ਕੂੜੇ ਵਾਲੇ ਡੱਬੇ 'ਚ ਵੀ ਥਾਂ ਨਹੀਂ ਮਿਲਦੀ, ਉਹ ਸਾਡੇ ਘਰ ਦੇ ਆਸ-ਪਾਸ ਵੀ ਨਹੀਂ ਭਟਕ ਸਕਦੀਆਂ। ਸੋ ਘਰਾਂ ਦੇ ਵਿੱਚ ਮੂਲ ਮੰਤਰ ਜੀ ਦੇ ਜਾਪ ਦੇ ਪਹਿਰੇ ਲਾਓ। ਤੇ ਜੇ ਇਹ 40 ਦਿਨ ਜਿਹੜੇ ਹੁਣ ਅੱਗੇ ਆਉਣ ਵਾਲੇ ਇਹਨਾਂ ਵਿੱਚ ਕਰੀਏ ਤਾਂ ਬਹੁਤ ਵਧੀਆ ਹੋਵੇਗਾ, ਕਿਉਂਕਿ ਇਹ ਜੋ ਦਿਨ ਆ ਰਿਹਾ ਹੈ ਖਾਲਸਾ ਪੰਥ ਦਾ ਸਿਰਜਣਾ ਦਿਵਸ, ਇਹ ਸਾਡੇ ਲਈ ਬਹੁਤ ਵੱਡਾ ਦਿਨ ਆ। ਸੋ ਆਓ ਅੱਜ ਤੋਂ ਹੀ ਸ਼ੁਰੂਆਤ ਕਰੀਏ। ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਸ਼ੁਰੂਆਤਾਂ ਕਰ ਦਿਓ ਕਿ ਵਾਹਿਗੁਰੂ ਜੀ, ਹੁਣ ਇਹ ਨੇਮ ਤੁਸੀਂ ਖੁਦ ਪੂਰਾ ਕਰਵਾਉਣਾ ਹੈ। ਜੋ ਵੀ ਤੁਸੀਂ ਪਾਠ ਕਰਨਾ ਚਾਹੋ ਸ਼ੁਰੂ ਕਰ ਲਓ, ਫਿਰ ਦੇਖਣਾ।